ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਟਾਕ ਲੈ ਕੇ ਆਇਆ 750 ਵਾਲਾ। ਵੂਲਨ ਦਾ ਸਟਾਕ ਆ ਚੁੱਕਿਆ 750 ਵਾਲਾ। ਡੇਲੀ ਡੇਲੀ ਮੈਸੇਜ ਆਉਂਦੇ ਮੈਨੂੰ ਕਸਟਮਰ ਦੇ, ਖਾਸ ਕਰਕੇ YouTube ਵਾਲਿਆਂ ਦੇ ਬਹੁਤ ਮੈਸੇਜ ਆਉਂਦੇ ਕਿ ਭਾਜੀ, 750 ਵਾਲੇ ਅਸੀਂ ਹੁਣੀ ਵੀਡੀਓ ਦੇਖੀ ਸੀ, ਤੁਸੀਂ ਪਹਿਲੀ ਸੋਲਡ ਆਊਟ ਕਰਤਾ। ਸੋ ਲੋ ਜੀ, ਨਵਾਂ ਸਟਾਕ ਆਇਆ ਹੁਣ ਸਾਰਾ। ਹੁਣ ਲੌਂਗ ਵੀਡੀਓ ਮੈਂ ਬਣਾਉਣ ਲੱਗਿਆ ਇਸ ਦੀ। ਲੌਂਗ ਵੀਡੀਓ ਦੀ ਪੂਰੀ ਦੇਖ ਲਿਓ ਲਾਸਟ ਤੱਕ। ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। 750 ਵਾਲਾ ਸਟਾਕ ਬਹੁਤ ਸੋਹਣਾ ਆਇਆ। ਸਾਰੀ ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਕੱਲਾ ਕੱਲਾ ਡਿਜ਼ਾਈਨ ਮੈਂ ਓਪਨ ਕਰਕੇ ਦਿਖਾਊਂਗਾ, ਸਾਰੇ ਰੰਗ ਦਿਖਾਊਂਗਾ। ਡਿਜ਼ਾਈਨ ਇੱਕ ਤੋਂ ਇੱਕ ਆਏ ਆ। ਆ ਚੈੱਕ ਕਰੋ, ਪਹਿਲਾ ਡਿਜ਼ਾਈਨ ਮੈਂ ਓਪਨ ਕਰਨ ਲੱਗਿਆ, ਬੜਾ ਲਾਜਵਾਬ ਡਿਜ਼ਾਈਨ ਹੈ। ਇਹਦੇ ਵਿੱਚ ਚਾਰ ਰੰਗ ਲੈ ਕੇ ਆਇਆ। ਨੈਕ ਦੀ ਪ੍ਰਿੰਟਿੰਗ ਆ ਰਹੀ ਹੈ, ਘੇਰੇ ਦੀ ਪ੍ਰਿੰਟਿੰਗ ਆ ਰਹੀ ਹੈ। ਨੈਕ ਦਿਖਾ ਦਿਓ ਪਹਿਲਾਂ ਨੈਕ ਆ। ਨੈਕ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ ਪ੍ਰੋਪਰ ਤਰੀਕੇ ਨਾਲ ਦਿਖਾਵਾਂਗੇ। ਆ ਦੇਖੋ, ਬੈਕ ਤੇ ਘੇਰਾ ਆ ਰਿਹਾ। ਸੋ ਬਿਊਟੀਫੁਲ ਪ੍ਰਿੰਟਿੰਗ ਹੈ, ਮੈਚਿੰਗ ਬਾਟਮ ਹੈ, ਨਾਲ ਆ ਰਿਹਾ ਜੀ ਇਸ ਦੇ ਸ਼ੋਲ। 750 ਰੁਪਏ ਇਸ ਦਾ ਪ੍ਰਾਈਸ ਹੈ। ਇਸ 'ਚ ਤੁਹਾਨੂੰ ਚਾਰ ਰੰਗ ਮਿਲਣਗੇ, ਚਾਰੇ ਚਾਰੇ ਰੰਗ ਬੜੇ ਸ਼ਾਨਦਾਰ ਆ, ਲਾਜਵਾਬ ਕਲਰ ਆ। ਆ ਚੈੱਕ ਕਰੋ, 750 ਰੁਪਏ ਫਲੈਟ ਰੇਟ ਰਹੇਗਾ, 750 ਰੁਪਏ। ਇੱਕ ਇਸ ਦੇ ਵਿੱਚ ਸ਼ੇਡ ਤੁਹਾਨੂੰ ਮਿਲੂਗਾ ਜੀ ਆਹ ਵਾਲਾ, ਬੜਾ ਸ਼ਾਨਦਾਰ ਸ਼ੇਡ ਹੈ, ਬਿਲਕੁਲ ਨਵਾਂ ਸ਼ੇਡ ਹੈ। ਆ ਲਓ, ਇਹ ਆਏਗਾ ਜੀ ਓਨੀਅਨ ਕਲਰ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਸ਼ੇਡ ਹੈ। ਕਲਰ ਡਿਜ਼ਾਈਨ ਸਾਰੇ ਲੈ ਕੇ ਆਇਆ ਮੈਂ, ਬੜੇ ਪਿਆਰੇ ਪਿਆਰੇ ਲੈ ਕੇ ਆਇਆ। ਆ ਚੈੱਕ ਕਰੋ, ਆ ਰਿਹਾ ਇਸ ਦਾ ਸ਼ਾਲ ਜੀ। ਸੋ ਡੇਲੀ ਵੇਅਰ, ਬਾਹਰ ਅੰਦਰ ਜਿਵੇਂ ਮਰਜ਼ੀ ਪਾ ਲਓ, ਪ੍ਰੀਮੀਅਮ ਕੁਆਲਿਟੀ ਹੈ, ਅੱਛੀ ਕੁਆਲਿਟੀ ਲੈ ਕੇ ਆਏ। ਸੋ ਇਸ ਦਾ ਇੱਕ ਸ਼ੇਡ ਮਿਲੂਗਾ ਤੁਹਾਨੂੰ ਆਹ ਵਾਲਾ ਗੋਲਡਨ ਸ਼ੇਡ। ਕਲਰ ਚੈੱਕ ਕਰੋ, ਮਸਟਰਡ ਗੋਲਡਨ ਜਿਹਾ ਕਲਰ ਹੈ, ਬਿਲਕੁਲ ਨਵਾਂ ਜਿਹਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ, ਬਿਲਕੁਲ ਡਿਫਰੈਂਟ ਸ਼ੇਡ ਹੈ। ਸੋ ਕਲਰ ਡਿਜ਼ਾਈਨ ਸਾਰੇ ਹੀ ਬੜੇ ਪਿਆਰੇ ਲੈ ਕੇ ਆਏ ਆ, 750 ਰੁਪਏ। ਇਸ ਟਾਈਮ ਤੁਹਾਨੂੰ ਪਤਾ ਸਰਦੀ ਫੁੱਲ ਪੈ ਰਹੀ ਆ ਹਨਾ, ਹਰ ਕਿਸੇ ਨੂੰ ਚਾਹੀਦੇ ਹੁੰਦੇ ਪਸ਼ਮੀਨੇ ਦੇ ਸੂਟ, ਗਰਮ ਸੂਟ ਚਾਹੀਦੇ ਹੁੰਦੇ ਆ ਕਿ ਭਾਜੀ ਸਾਨੂੰ ਰੇਂਜ ਰੀਜ਼ਨੇਬਲ ਚਾਹੀਦੀ ਹੈ ਵੀ ਅਸੀਂ ਜਿਵੇਂ ਡੇਲੀ ਵੇਅਰ ਵੀ ਪਾ ਸਕੀਏ ਤੇ ਬਾਹਰ ਅੰਦਰ ਵੀ ਵੇਅਰ ਕਰ ਸਕੀਏ। ਇਹ ਚੀਜ਼ਾਂ ਇਹੋ ਜਿਹੀਆਂ ਨੇ, ਤੁਸੀਂ ਬਾਹਰ ਅੰਦਰ ਕਿਤੇ ਰਿਸ਼ਤੇਦਾਰੀ ਜਾਣਾ, ਮਾਰਕੀਟ ਜਾਣਾ, ਜਿਵੇਂ ਮਰਜ਼ੀ ਪਾ ਸਕਦੇ ਹੋ। ਡੇਲੀ ਵੇਅਰ, ਆਫਿਸ ਵੇਅਰ, ਕਿਤੇ ਵੀ ਪਾਣਾ, ਜੌਬ ਵਗੈਰਾ ਤੇ ਤਾਂ ਵੀ ਤੁਸੀਂ ਵੇਅਰ ਕਰ ਸਕਦੇ ਹੋ। ਇੱਕ ਸ਼ੇਡ ਆ ਰਿਹਾ ਜੀ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਆ ਰਿਹਾ, ਬਿਲਕੁਲ ਡਿਫਰੈਂਟ ਸ਼ੇਡ ਹੈ, ਯੂਨੀਕ ਜਿਹਾ ਸ਼ੇਡ ਹੈ, ਨਵਾਂ ਜਿਹਾ ਕਲਰ ਹੈ। ਆ ਚੈੱਕ ਕਰੋ, ਇਸਦਾ ਸ਼ੋਲ ਵੀ ਐ ਨਹੀਂ ਹੈਗਾ ਕਿ ਸ਼ੋਲ ਛੋਟੇ ਹੋਣਗੇ, ਸ਼ੋਲ ਦੀ ਲੰਬਾਈ ਚੌੜਾਈ ਐਨ ਪ੍ਰੋਪਰ ਹੋਏਗੀ। ਸੋ ਬਿਊਟੀਫੁਲ ਕਨਸੈਪਟ ਹੈ, ਸਪੈਸ਼ਲ ਪਸ਼ਮੀਨੇ ਦੇ ਵੂਲਨ ਦੇ ਸੂਟ ਨੇ, 750 ਰੁਪਏ ਫਲੈਟ ਰੇਟ ਹੈ। ਲੋ ਜੀ, ਇੱਕ ਡਿਜ਼ਾਈਨ ਆਏਗਾ ਆਹ ਵਾਲਾ। ਆਹ ਡਿਜ਼ਾਈਨ ਵੀ ਬੜਾ ਸ਼ਾਨਦਾਰ ਹੈ, ਚੈੱਕ ਕਰੋ। ਸੋ ਤੁਹਾਨੂੰ ਸਾਰੇ ਡਿਜ਼ਾਈਨ ਮੈਂ ਦਿਖਾਊਂਗਾ ਓਪਨ ਕਰਕੇ, ਬਸ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸਭ ਨੂੰ ਬੇਨਤੀ ਹੈ, ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸ ਦਿਓ ਬਸ ਇੱਕ ਵਾਰੀ। ਆ ਚੈੱਕ ਕਰੋ, ਅਗਰ ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜਰੂਰ ਕਰ ਦਿਓ। ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਨੈਕ ਦੀ ਪ੍ਰਿੰਟਿੰਗ ਆ ਰਹੀ ਹੈ, ਘੇਰੇ ਦੀ ਪ੍ਰਿੰਟਿੰਗ ਆ ਰਹੀ ਹੈ। ਆ ਦੇਖੋ, ਘੇਰਾ ਦੇਖੋ ਕਿੰਨਾ ਸ਼ਾਨਦਾਰ ਬਣਿਆ, ਬਿਊਟੀਫੁਲ ਬਾਰਡਰ। ਸੋ ਬਾਜੂ ਦੀ ਪ੍ਰਿੰਟਿੰਗ, ਫਰੰਟ ਔਰ ਬੈਕ ਦੀ ਪ੍ਰਿੰਟਿੰਗ ਸੇਮ ਹੈ, ਮੈਚਿੰਗ ਬਾਟਮ ਹੈ। ਸ਼ੇਡ ਇਸ ਤੋਂ ਤੁਹਾਨੂੰ 4 ਤੋਂ 5 ਮਿਲਣਗੇ। ਆ ਲਓ, ਇੱਕ ਆ ਗਿਆ ਜੀ ਇਸ ਦੇ ਵਿੱਚ। ਆ ਲਓ, ਆ ਰਿਹਾ ਸ਼ੋਲ ਇਸ ਦਾ। ਸ਼ੋਲ ਦੇਖੋ ਕਿੰਨਾ ਸ਼ਾਨਦਾਰ। ਇੱਕ ਕਲਰ ਆਏਗਾ ਇਸ ਦੇ ਵਿੱਚ ਆਹ ਵਾਲਾ hot pink shade. Colour check ਕਰੋ ਕਿੰਨਾ ਸ਼ਾਨਦਾਰ ਹੈ, ਡਿਫਰੈਂਟ ਸ਼ੇਡ। ਲਓ ਜੀ, ਇੱਕ ਆ ਰਿਹਾ ਹੌਟ ਪਿੰਕ ਕਲਰ। ਕਲਰ ਦੇਖੋ, ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਸੋ ਲਓ ਜੀ, ਬਿਲਕੁਲ ਬੈਸਟ ਪ੍ਰਾਈਸ ਤੇ ਤੁਹਾਨੂੰ ਆਈਟਮ ਮਿਲ ਰਹੀ ਆ। ਮਾਰਕੀਟ ਰੇਟ ਦੀ ਗੱਲ ਕਰਾਂ, 950, 1000 ਤੋਂ ਆਈਟਮ ਘੱਟ ਸੇਲ ਨਹੀਂ ਹੁੰਦੀ, ਪ੍ਰੀਮੀਅਮ ਕੁਆਲਿਟੀ ਹੈ। ਆ ਲਓ, ਇੱਕ ਸ਼ੇਡ ਆ ਰਿਹਾ ਬਰਾਊਨ ਸ਼ੇਡ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਕਲਰ, ਐਕਸੀਲੈਂਟ ਸ਼ੇਡ ਹੈ ਜੀ, ਲਾਜਵਾਬ ਸ਼ੇਡ ਹੈ।
ਸੋ ਇਹਨਾਂ ਤੇ ਬੂਰ ਵਗੈਰਾ ਵੀ ਨਹੀਂ ਆਉਂਦਾ ਜਲਦੀ ਜਲਦੀ। ਪ੍ਰੀਮੀਅਮ ਕੁਆਲਿਟੀ, ਅੱਛੀ ਕੁਆਲਿਟੀ ਹੈ। ਆ ਲਓ, ਆ ਰਿਹਾ ਇਸ ਦਾ ਸ਼ੋਲ। ਇੱਕ ਆ ਰਿਹਾ ਜੀ ਇਸ ਦੇ ਵਿੱਚ ਮਸਟਰਡ ਕਲਰ। ਕਲਰ ਚੈੱਕ ਕਰੋ ਕਿੰਨੇ ਸ਼ਾਨਦਾਰ ਆ, ਲਾਜਵਾਬ ਸ਼ੇਡ ਆ, ਬਿਊਟੀਫੁਲ ਸ਼ੇਡ ਆ। ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਹੈ ਦੇਖੋ। ਬਸ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਪੂਰੀ ਵੀਡੀਓ ਦੇਖਿਆ ਕਰੋ, ਸਭ ਨੂੰ ਬੇਨਤੀ ਹੈ, ਤਾਂ ਕਿ ਦੇਖੋ ਤੁਹਾਨੂੰ ਵੀ ਪ੍ਰੋਪਰ ਸਾਡਾ ਦੇਖੋ ਜਿਨ੍ਹਾਂ ਨੇ ਪਾਰਟੀ ਵੇਅਰ ਸੂਟ ਲੈਣੇ ਹੁੰਦੇ ਆ, ਜਿਨ੍ਹਾਂ ਨੇ ਕੋਈ ਵਧੀਆ ਸੂਟ ਲੈਣੇ ਹੁੰਦੇ ਆ, ਦਾਜ ਬਰੀ ਦੇ ਲੈਣੇ ਹੁੰਦੇ ਆ, ਸਾਡਾ ਇੰਸਟਾਗ੍ਰਾਮ ਵੀ ਪੇਜ ਹੈਗਾ, ਉੱਥੇ ਸਾਡੀ ਉਹੀ ਵੈਰਾਈਟੀ ਪੈਂਦੀ ਹੁੰਦੀ ਹੈ, ਕਿਉਂਕਿ YouTube ਤੇ ਮੈਂ ਜ਼ਿਆਦਾਤਰ ਇਦਾਂ ਦੀ ਵੈਰਾਈਟੀ ਪਾਉਂਦਾ। ਸੋ ਜਿਨ੍ਹਾਂ ਨੇ ਪਾਰਟੀ ਵੇਅਰ ਸੂਟ ਲੈਣੇ ਆ, ਉਹ ਸਾਡਾ ਇੰਸਟਾਗ੍ਰਾਮ ਪੇਜ ਵੀ ਫੋਲੋ ਕਰ ਲੈਣ ਤੇ ਫੇਸਬੁੱਕ ਤੇ ਵੀ ਪੈਂਦੀ ਹੈ ਵੈਰਾਈਟੀ। ਫੇਸਬੁੱਕ ਤੇ ਸਾਡਾ ਸੇਮ ਨਾਮ ਤੇ ਹੈ, Amritsariya mal Jain ਸਰਚ ਕਰੋਗੇ। ਇੰਸਟਾਗ੍ਰਾਮ ਤੇ Amritsariya mal Jain ਸਰਚ ਕਰੋਗੇ, ਟੌਪ ਤੇ ਸਾਡਾ ਪੇਜ ਆ ਜਾਏਗਾ 1,32,000 ਫੋਲੋਅਰਸ ਦਾ, ਤੇ ਫੇਸਬੁੱਕ ਤੇ ਸਾਡੇ 42 43,000 ਫੋਲੋਅਰਸ ਦਾ। ਉੱਥੇ ਵੀ ਪਾਰਟੀ ਵੇਅਰ ਵੈਰਾਈਟੀ ਪੈਂਦੀ ਹੈ, ਡੇਲੀ ਪਾਰਟੀ ਵੇਅਰ ਸੂਟ ਪੈਂਦੇ ਆ ਉੱਥੇ, ਕਿਉਂਕਿ ਇਹ ਚੀਜ਼ਾਂ ਦੇਖੋ ਹੁਣ ਇਹ ਆ ਵੂਲਨ ਦੀਆਂ ਆਈਟਮਾਂ ਹੋ ਗਈਆਂ ਜਾਂ ਹੋਰ ਹੋ ਗਈਆਂ, ਆਪਾਂ ਇਹ YouTube ਤੇ ਪਾਉਂਦੇ ਆ ਜ਼ਿਆਦਾਤਰ, ਕਿਉਂਕਿ YouTube ਦੇ ਜਿਹੜੇ ਸਾਡੇ ਵੀਵਰਸ ਆ ਉਹ ਡਿਮਾਂਡ ਕਰਦੇ ਆ ਕਿ ਭਾਜੀ ਸਾਨੂੰ ਵੂਲਨ ਦੀ ਵੈਰਾਈਟੀ ਦਿਓ। ਲਓ ਜੀ, ਸੋ ਕਿਉਂਕਿ ਡੇਲੀ ਵੀਡੀਓ ਉੱਥੇ 5 ਤੋਂ 10 ਡੇਲੀ ਵੀਡੀਓ ਪੈਂਦੀਆਂ ਨੇ ਪਾਰਟੀ ਵੇਅਰ ਸੂਟਾਂ ਦੀ। ਤੁਸੀਂ ਪਾਰਟੀ ਵੇਅਰ ਸੂਟ ਲੈਣੇ ਤਾਂ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਾਕੀ ਇਹਦਾ ਵੀ ਸਿਸਟਮ ਬਣਾਵਾਂਗੇ ਆਪਾਂ ਹੌਲੀ ਹੌਲੀ ਵੀ ਪਾਰਟੀ ਵੇਅਰ ਸੂਟ YouTube ਤੇ ਹੀ ਪਾਇਆ ਕਰਾਂਗੇ ਨਾਲ ਦੀ ਨਾਲ ਪ੍ਰੋਪਰ। ਆ ਲਓ, ਸੋ ਇੱਕ ਸ਼ੇਡ ਗਾਜਰੀ ਆ ਗਿਆ ਜੀ, ਇੱਕ ਆਏਗਾ ਮਸਟਰਡ ਕਲਰ, ਇੱਕ ਆਏਗਾ ਬਰਾਊਨ ਸ਼ੇਡ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਸ਼ੇਡ ਆ, ਡਿਫਰੈਂਟ ਕਲਰ ਆ ਬਿਲਕੁਲ। ਇੱਕ ਆ ਗਿਆ ਹੌਟ ਪਿੰਕ, ਇੱਕ ਆ ਗਿਆ ਗਾਜਰੀ ਸ਼ੇਡ। ਲੋ ਜੀ, ਇੱਕ ਡਿਜ਼ਾਈਨ ਆਏਗਾ ਆਹ ਵਾਲਾ, ਬੜਾ ਸੋਹਣਾ ਡਿਜ਼ਾਈਨ ਹੈ, ਸੁਪਰ ਹਿੱਟ ਡਿਜ਼ਾਈਨ ਹੈ ਜੀ ਇਸ ਟਾਈਮ ਦਾ ਇਹ। ਪ੍ਰਿੰਟਿੰਗ ਬੜੀ ਲਾਜਵਾਬ ਪ੍ਰਿੰਟਿੰਗ ਹੈ ਜੀ। ਆ ਦੇਖੋ ਗਲਾ, ਘੇਰਾ, ਬਾਜੂ, ਬਿਊਟੀਫੁਲ ਪ੍ਰਿੰਟਿੰਗ ਹੈ। ਦਿਖਾ ਦਿਓ ਭਾਜੀ ਪ੍ਰੋਪਰ। ਸੋ ਬਾਜੂ ਤੇ ਪ੍ਰਿੰਟਿੰਗ ਹੈ, ਇਹਦਾ ਸ਼ੋਲ ਵੀ ਬਹੁਤ ਸੋਹਣਾ, ਮੈਚਿੰਗ ਬਾਟਮ ਹੈ ਮਹਿਰੂਨ ਕਲਰ ਦੀ ਇਸ ਦੇ ਨਾਲ। ਇਸ ਦੇ ਚਾਰ ਪੰਜ ਰੰਗ ਨੇ। ਆ ਰਿਹਾ ਇਸ ਦਾ ਸ਼ੋਲ, ਇਸ ਦੇ ਸ਼ੇਡ ਬੜੇ ਪਿਆਰੇ ਨੇ, ਡਿਫਰੈਂਟ ਕਲਰ ਨੇ ਸਾਰੇ। ਇੱਕ ਸ਼ੇਡ ਆਊਗਾ ਜੀ ਇਸ ਦੇ ਵਿੱਚ ਗਾਜਰੀ, ਕਲਰ ਚੈੱਕ ਕਰੋ ਕਿੰਨਾ ਪਿਆਰਾ। ਸੋ ਕਈ ਵਾਰੀ ਇਦਾਂ ਹੁੰਦਾ ਜੀ ਜਿਵੇਂ ਕੋਈ ਕਲਰ ਸੇਲ ਹੋ ਜਾਂਦਾ ਤਾਂ ਉਹ ਅਸੀਂ ਜਿਵੇਂ ਪੁੱਛ ਕੇ ਵੀ ਰੈਂਡਮਲੀ ਨਹੀਂ ਭੇਜਦੇ, ਪੁੱਛ ਕੇ ਹੀ ਭੇਜਦੇ ਹੁੰਦੇ ਆ ਅਦਰਵਾਈਜ਼। ਆ ਲਓ, ਪਹਿਲੀ ਗੱਲ ਤਾਂ ਜਿਹੜੀ ਚੀਜ਼ ਹੁੰਦੀ ਆ ਉਹ ਉਹੀ ਬੁੱਕ ਕਰਦੇ ਆ ਅਸੀਂ, ਉਹ ਬੁੱਕ ਹੀ ਨਹੀਂ ਕਰਦੇ ਜਿਹੜੀ ਚੀਜ਼ ਹੁੰਦੀ ਨਹੀਂ, ਕਿਉਂਕਿ ਅਸੀਂ ਕਸਟਮਰ ਨੂੰ ਸਿੱਧਾ ਜਵਾਬ ਦੇ ਦਿੰਦੇ ਆ ਵੀ ਪੀਸ ਹੈ ਨਹੀਂ। ਜੇ ਕਸਟਮਰ ਦੀ ਚੁਆਇਸ ਹੁੰਦੀ ਆ ਡਿਫਰੈਂਟ ਕਲਰ ਲੈਣ ਦੀ ਤਾਂ ਅਸੀਂ ਦੱਸ ਦਿੰਦੇ ਹੁੰਦੇ ਆ ਵੀ ਆਹ ਕਲਰ ਪਿਆ। ਆ ਲਓ, ਵੈਸੇ ਜੇ ਆਪਣਾ ਨਾਲ ਦੀ ਨਾਲ ਬੁਕਿੰਗ ਕਰਾਓਗੇ ਤਾਂ ਨਾਲ ਦੀ ਨਾਲ ਤੁਹਾਨੂੰ ਪੀਸ ਮਿਲੂਗਾ। ਆ ਲਓ, ਇੱਕ ਆ ਰਿਹਾ ਇਸ ਦੇ ਵਿੱਚ ਫਰੋਜ਼ੀ ਸ਼ੇਡ, ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪ੍ਰਿੰਟਿੰਗ ਦੇਖੋ। ਇਹ ਪੀਸ ਬਣ ਆ ਦੇਖੋ, ਨਵੇਂ ਪੀਸ ਆਇਆ, ਬਟਰ ਪੇਪਰ ਵੀ ਨਿਕਲ ਰਿਹਾ। ਸੋ ਇਹ ਨਵੇਂ ਦੀ ਨਿਸ਼ਾਨੀ ਹੈ। ਆ ਚੈੱਕ ਕਰੋ, ਕਿਉਂਕਿ ਸਾਡੇ ਲਵੇ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਅਸੀਂ ਇਹਨਾਂ ਦੇ ਵਿੱਚ ਕਾਗਜ਼ ਪਾ ਸਕੀਏ ਬਾਅਦ 'ਚ। ਇਹ ਤਾਂ ਐ ਹਜੇ ਹੁਣ ਪਾਤੀ ਇਹ 2-3 ਘੰਟਾ ਬਸ ਹੱਦ, ਲਾਸਟ ਇੱਕ ਦਿਨ ਦੇ ਵਿੱਚ ਸਟਾਕ ਸੋਲਡ ਆਊਟ ਹੋ ਜਾਂਦਾ। ਨੈਕਸਟ ਡੇ ਮਿਲੇ ਨਾ ਮਿਲੇ ਕੁਝ ਕਹਿ ਨਹੀਂ ਸਕਦੇ। ਹਾਂ, ਕਈ ਵਾਰੀ ਐਂ ਹੁੰਦਾ ਰਿਪੀਟ ਆ ਜਾਂਦੀ ਤਾਂ ਮਿਲ ਵੀ ਜਾਂਦਾ, ਜ਼ਰੂਰੀ ਨਹੀਂ ਹੈ, ਤਾਂ ਤੁਸੀਂ ਕਨਫਰਮ ਕਰ ਸਕਦੇ ਹੋ ਸਾਨੂੰ, ਐਦਾਂ ਦੀ ਕੋਈ ਗੱਲ ਨਹੀਂ। ਆ ਚੈੱਕ ਕਰੋ, ਫਰੋਜ਼ੀ ਸ਼ੇਡ ਕਿੰਨਾ ਸ਼ਾਨਦਾਰ ਹੈ।
ਇੱਕ ਆ ਰਿਹਾ ਗ੍ਰੀਨ ਸ਼ੇਡ। ਆ ਦੇਖੋ ਕਲਰ ਕਿੰਨਾ ਪਿਆਰਾ, ਪਾਕਿਸਤਾਨੀ ਗ੍ਰੀਨ ਸ਼ੇਡ। ਕਲਰ ਡਿਜ਼ਾਈਨ ਸਾਰੇ ਸੋਹਣੇ ਆ, ਕੋਈ ਵੀ ਬਾਏ ਕਰ ਲਓ, ਕੋਈ ਕਲਰ ਡਿਜ਼ਾਈਨ ਛੱਡਣ ਵਾਲਾ ਨਹੀਂ ਹੈਗਾ। ਲਾਜਵਾਬ ਸ਼ੇਡ ਆ ਸਾਰੇ। ਆ ਲਓ, ਇੱਕ ਆ ਰਿਹਾ ਪਾਕਿਸਤਾਨੀ ਗ੍ਰੀਨ ਸ਼ੇਡ, ਬਿਊਟੀਫੁਲ ਕਲਰ ਹੈ। ਆ ਦੇਖੋ, ਐਕਸੀਲੈਂਟ ਸ਼ੇਡ ਹੈ, ਕਲਰ ਦੇਖੋ ਕਿੰਨਾ ਪਿਆਰਾ। ਲਓ ਜੀ, ਇੱਕ ਆ ਰਿਹਾ ਇਸ ਦੇ ਚ ਮਸਟਰਡ ਕਲਰ। ਐ ਨਹੀਂ ਹੈਗਾ ਕਿ ਸੈੱਟ ਵੀ 4 5 5 6 6 ਮਿਲ ਜਾਣਗੇ, ਮੰਗਦੇ ਸੀ 10 10 ਸੈੱਟਾਂ, ਕਿਉਂਕਿ ਤੁਹਾਡਾ ਪਿਆਰ ਜਿਹੜਾ ਮਿਲ ਰਿਹਾ ਸਾਡੇ ਲਈ 10 ਸੈੱਟ ਵੀ ਥੋੜੇ ਆ। ਜੇ 10 ਸੈੱਟ ਦੇ ਵਿੱਚ 40 50 ਸੂਟ ਹੁੰਦੇ ਆ, ਉਹ ਵੀ ਸਾਡੇ ਲਈ ਥੋੜੇ ਆ ਇੱਕ ਡਿਜ਼ਾਈਨ ਦੇ ਵਿੱਚ, ਕਿਉਂਕਿ ਦੇਖਣ ਵਾਲੇ ਬਹੁਤ ਆ, ਲੈਣ ਵਾਲੇ ਬਹੁਤ ਆ, ਤੁਹਾਡਾ ਪਿਆਰ ਬਹੁਤ ਮਿਲ ਰਿਹਾ। ਸੋ ਲਓ ਜੀ, ਆ ਰਿਹਾ ਜੀ ਇਸਦਾ ਮਸਟਰਡ ਕਲਰ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਸ਼ੇਡ ਹੈ। ਹਲੋ, ਆ ਰਿਹਾ ਮਸਟਰਡ ਸ਼ੇਡ। ਕਲਰ ਦੇਖੋ ਹੁਣ ਕਿੰਨੇ ਪਿਆਰੇ ਆ। ਮਸਟਰਡ ਆ ਗਿਆ ਜੀ, ਪਾਕਿਸਤਾਨੀ ਗ੍ਰੀਨ, ਫਰੋਜ਼ੀ, ਹੌਟ ਪਿੰਕ, ਮਹਿਰੂਨ, ਪੰਜ ਰੰਗ ਨੇ ਜੀ। ਕੋਈ ਵੀ ਕਲਰ ਬਾਏ ਕਰ ਲਓ, 750 ਰੁਪਏ ਪ੍ਰਾਈਸ ਹੈ। ਇੱਕ ਆਹ ਡਿਜ਼ਾਈਨ ਬੜਾ ਸੋਹਣਾ ਹੈ। ਇਹ ਡਿਜ਼ਾਈਨ ਇਹੋ ਜਿਹਾ ਹੈ, ਇਹ ਡਿਜ਼ਾਈਨ ਇਹੋ ਜਿਹਾ ਹੈ, ਇਹ ਗਰਲਿਸ਼ ਲੁੱਕ 'ਚ ਵੀ ਵੇਅਰ ਹੋਏਗਾ, ਜਿਵੇਂ ਕੋਈ 45 50 ਸਾਲ ਦੀ ਏਜ ਦੇ, ਮਤਲਬ ਕਿ ਲੇਡੀਜ਼ ਲੁੱਕ 'ਚ ਵੀ ਆ ਜਾਂਦੇ ਆ। ਜਿਵੇਂ ਇਹ ਡਿਜ਼ਾਈਨ ਇਦਾਂ ਦਾ, ਜਿਹੜਾ ਮਰਜ਼ੀ ਪਾ ਲੇ। ਡਿਜ਼ਾਈਨ ਬਹੁਤ ਸੋਹਣਾ, ਬਰੀਕ ਬਰੀਕ ਪ੍ਰਿੰਟ ਬਣਿਆ ਹੋਇਆ। ਨੈਕ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਨੈਕ ਦੀ ਪ੍ਰਿੰਟਿੰਗ ਦਿਖਾਓ। ਘੇਰੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਨਾਲ ਮੈਚਿੰਗ ਬਾਟਮ ਹੈ, ਨਾਲ ਸ਼ੋਲ ਹੈ ਇਸ ਦੇ। ਆ ਦੇਖੋ, ਸ਼ੋਲ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਲਾਜਵਾਬ ਹੈ, ਬਿਊਟੀਫੁਲ ਪ੍ਰਿੰਟਿੰਗ ਹੈ। ਸੋ ਇਸ ਦੇ ਸ਼ੇਡ ਮਿਲਣਗੇ ਤੁਹਾਨੂੰ 4 ਤੋਂ 5। ਇੱਕ ਰੰਗ ਮਿਲੂਗਾ ਤੁਹਾਨੂੰ ਇਹਦੇ ਵਿੱਚ ਗੋਲਡਨ ਸਕਿਨ ਕਲਰ, ਬੜਾ ਸੋਹਣਾ ਸ਼ੇਡ ਹੈ। ਕਲਰ ਚੈੱਕ ਕਰੋ। ਮੈਂ ਸਾਰੇ ਪੀਸ ਓਪਨ ਤਾਂ ਕਰਕੇ ਦਿਖਾ ਰਿਹਾ ਕਿਉਂਕਿ ਮੈਂ ਦੇਖੋ ਸਭ ਨੂੰ ਬੇਨਤੀ ਹੈ ਕਿ ਫੋਟੋ ਨਾ ਮੰਗਿਓ ਮੇਰੇ ਕੋਲੋਂ, ਕਿਉਂਕਿ ਮੇਰੇ ਲਈ ਫੋਟੋ ਦਾ ਟਾਈਮ ਬਿਲਕੁਲ ਨਹੀਂ ਹੁੰਦਾ। ਹੁਣ ਮੈਂ ਸਿਰਫ ਇਹ ਵੀਡੀਓ ਬਣਾ ਕੇ ਨੀਚੇ ਚੱਲਿਆ, ਫਸਟ ਫਲੋਰ ਤੇ ਫੁੱਲ ਰਸ਼ ਪੈ ਰਿਹਾ, ਕਿਉਂਕਿ ਫੋਟੋ ਐਦਾਂ ਹੁੰਦੀ ਹੈ, ਹੁਣ ਵੀਡੀਓ ਬਣਾਤੀ ਇਹ ਨੀਚੇ ਚਲੇ ਜਾਣੇ ਆ ਘੰਟੇ ਦੇ ਵਿੱਚ, ਫੋਟੋ ਕੋਈ ਕਿੱਥੇ ਪਿਆ ਹੋਊਗਾ, ਕੋਈ ਕਿੱਥੇ ਪਿਆ ਹੋਊਗਾ, ਫੋਟੋ ਖਿੱਚੀ ਨਹੀਂ ਜਾਂਦੀ। ਸੋ ਕਿਉਂਕਿ ਆਪਾਂ ਲੌਂਗ ਵੀਡੀਓ ਇਸ ਕਰਕੇ ਹੀ ਪਾਉਂਦੇ ਆ ਕਿ ਸਾਨੂੰ ਕੋਈ ਫੋਟੋ ਵਗੈਰਾ ਨਾ ਖਿੱਚਣੀ ਪਵੇ। ਫੋਟੋ ਦੀ ਪ੍ਰੋਬਲਮ ਥੋੜੀ ਇਹ ਆ ਜਾਂਦੀ ਹੈ, ਜਿਹਦੀ ਖਿੱਚੀ ਜਾਂਦੀ ਹੈ ਉਹਦੀ ਖਿੱਚ ਵੀ ਲੈਂਦੇ ਹਾਂ, ਕੋਈ ਵੱਡੀ ਗੱਲ ਨਹੀਂ। ਸੋ ਆਪਣਾ ਕੋਈ ਵੀ ਕਲਰ ਤੁਸੀਂ ਸਿਲੈਕਟ ਕਰਨਾ, ਉਹ ਵੀਡੀਓ 'ਚ ਸਿਲੈਕਟ ਕਰਕੇ ਪਲੀਜ਼ ਆਪਣਾ ਆਰਡਰ ਬੁੱਕ ਕਰਾ ਲਿਓ ਫਟਾਫਟ। ਸੋ ਇੱਕ ਸ਼ੇਡ ਆ ਰਿਹਾ ਜੀ ਗ੍ਰੇ। ਆ ਦੇਖੋ, ਕਲਰ ਚੈੱਕ ਕਰੋ ਕਿੰਨਾ ਪਿਆਰਾ ਆ ਰਿਹਾ ਗ੍ਰੇ ਸ਼ੇਡ। ਕਲਰ ਸਾਰੇ ਸੋਹਣੇ ਆ, ਡਿਫਰੈਂਟ ਸ਼ੇਡ ਆ, totally different English colour chart ਹੈ ਵੈਸੇ। ਇਹ ਕਲਰ ਬਹੁਤ ਸੋਹਣਾ ਹੈ। ਆ ਲਓ, ਕਿੰਨਾ ਸ਼ਾਨਦਾਰ ਕਲਰ ਹੈ, ਪਰਪਲ ਲਵੈਂਡਰ ਜਿਹਾ ਸ਼ੇਡ ਆ, ਮੋਵ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ। ਆ ਲਓ, ਲਾਜਵਾਬ ਸ਼ੇਡ ਹੈ। ਕਿੰਨੇ ਦਾ ਬਣਾ ਨੇ ਇਹ? ਪਲਿਆ ਪਲਣਾ ਹੈ, ਹੁਣ ਪਲਣਾ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਮੌਵ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ, ਡਿਫਰੈਂਟ ਸ਼ੇਡ ਹੈ। ਲੋ ਜੀ, ਚਾਰ ਪੰਜ ਰੰਗ ਇਹਦੇ ਵਿੱਚ ਆ ਗਏ। ਕੋਈ ਵੀ ਕਲਰ ਬਾਈ ਕਰਨਾ ਹੋਇਆ, ਬਸ ਆਪਣਾ ਸਕਰੀਨਸ਼ਾਟ ਲੈ ਕੇ ਬੁਕਿੰਗ ਫਟਾਫਟ ਕਰਾਇਓ, ਸਭ ਨੂੰ ਬੇਨਤੀ ਹੈ। ਸੋ ਕਲਰ ਡਿਜ਼ਾਈਨ ਸਾਰੇ ਬੜੇ ਪਿਆਰੇ ਆ। 750 ਰੁਪਏ ਫਲੈਟ ਰੇਟ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ।
ਇਹਨੂੰ ਵੀ ਥੋੜਾ ਇੱਧਰ ਖੋਲਦੇ ਆ। ਆਹ ਡਿਜ਼ਾਈਨ ਵੀ ਬੜਾ ਪਿਆਰਾ। ਇਹ ਬਲੈਕ ਸ਼ੇਡ ਆ ਜਿਹੜਾ ਮੈਂ ਓਪਨ ਕਰ ਰਿਹਾ ਜੀ। ਡਿਜ਼ਾਈਨ ਇੰਨਾ ਕੁ ਪਿਆਰਾ ਬਣਿਆ ਹੋਇਆ, ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਮਤਲਬ ਕਿ ਐਦਾਂ ਦੀ ਪ੍ਰਿੰਟਿੰਗ ਨਾਰਮਲ ਸੂਟਾਂ ਦੇ ਵਿੱਚ ਮੈਂ ਜਲਦੀ ਜਲਦੀ ਦੇਖੀ ਨਹੀਂ ਹੈਗੀ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੀ ਪ੍ਰਿੰਟਿੰਗ, ਬਹੁਤ ਸੋਹਣੀ ਆ। ਦੇਖੋ ਗਲੇ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ, ਮੈਚਿੰਗ ਬਾਟਮ, ਨਾਲ ਆ ਰਿਹਾ ਸ਼ੋਲ। ਪੰਜ ਰੰਗ ਨੇ ਇਹਦੇ 'ਚ, ਚਾਰ ਤੋਂ ਪੰਜ, ਔਰ ਸਾਰੇ ਰੰਗ ਬੜੇ ਪਿਆਰੇ ਆ। ਆ ਦੇਖੋ ਕਲਰ, ਆ ਦੇਖੋ ਸ਼ੋਲ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। Beautiful shade, beautiful design, ultimate. ਲੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਕਲਰ ਦੇਖੋ ਕਿੰਨਾ ਸੋਹਣਾ ਹੈ। ਆ ਰਿਹਾ ਮਹਿੰਦੀ ਸ਼ੇਡ, ਵਾਹ ਜੀ ਵਾਹ, ਮਹਿੰਦੀ ਸ਼ੇਡ। ਆ ਰਿਹਾ ਗ੍ਰੀਨ ਸ਼ੇਡ, ਇੱਕ ਸ਼ੇਡ ਆ ਰਿਹਾ ਜੀ ਵਾਈਨ ਸ਼ੇਡ। ਕਲਰ ਚੈੱਕ ਕਰੋ, ਮਹਿਰੂਨ ਟਾਈਪ ਕਲਰ ਹੈ, ਮਹਿਰੂਨ ਕਲਰ ਆਏਗਾ। ਕਲਰ ਬਹੁਤ ਸੋਹਣਾ ਹੈ। ਆ ਲਓ, ਕਲਰ ਦੇਖੋ ਕਿੰਨਾ ਪਿਆਰਾ ਹੈ, ਬਿਊਟੀਫੁਲ ਕਲਰ ਹੈ, ਬਿਊਟੀਫੁਲ। ਲਓ ਜੀ, ਆ ਲਓ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਵਾਹ ਜੀ ਵਾਹ, ਟੌਪ ਕਲਾਸ ਕਲਰ ਹੈ। ਆਹ ਦੇਖੋ, ਇੱਕ ਆ ਰਿਹਾ ਵਾਈਨ ਸ਼ੇਡ, ਇੱਕ ਆ ਗਿਆ ਕਾਪਰ ਕਲਰ। ਆ ਲਓ, ਕਲਰ ਦੇਖੋ ਕਿੰਨਾ ਪਿਆਰਾ ਹੈ, ਡਿਫਰੈਂਟ ਸ਼ੇਡ ਆ ਰਿਹਾ, ਕਾਪਰ ਸ਼ੇਡ। ਆਹ ਦੇਖੋ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਜੀ ਇਹਦੇ ਵਿੱਚ ਮੋਰ ਪੰਖੀ ਏਅਰ ਫੋਰਸ ਕਲਰ ਜੀ, ਬੜਾ ਸੋਹਣਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ। ਬਸ ਕੋਈ ਵੀ ਕਲਰ ਤੁਹਾਨੂੰ ਚਾਹੀਦਾ ਹੋਇਆ, ਉਹਦਾ ਪ੍ਰੋਪਰ ਸਕਰੀਨਸ਼ਾਟ ਲੈ ਲਿਓ, ਸਭ ਨੂੰ ਬੇਨਤੀ ਹੈ। ਆ ਦੇਖੋ ਮੋਰ ਪੰਖੀ ਸ਼ੇਡ। ਮੈਂ ਕਲਰ ਦੇ ਨਾਮ ਵੀ ਦੱਸੀ ਜਾਂਦਾ ਉਹਨਾਂ ਸਾਰੇ, ਇਸ ਕਰਕੇ ਦੱਸੀ ਜਾਂਦਾ ਉਹਨਾਂ, ਤੁਸੀਂ ਲਿਖ ਵੀ ਦਿਆ ਕਰੋ ਭਾਜੀ ਮੋਰ ਪੰਖੀ, ਜਿਨ੍ਹਾਂ ਨੇ ਮਹਿਰੂਨ ਲੈਣਾ ਮਹਿਰੂਨ ਲਿਖ ਦਿਓ। ਸੋ ਲਿਖ ਵੀ ਨਾਲ ਦਿਆ ਕਰੋ ਥੋੜਾ ਜਿਹਾ, ਸਾਨੂੰ ਪ੍ਰੋਪਰ ਫਿਰ ਯਾਦ ਰਹਿੰਦਾ। ਇਦਾਂ ਕਈ ਵਾਰੀ ਕਈ ਵਾਰੀ ਇਦਾਂ ਹੁੰਦਾ, ਕਲਰ ਜਿਵੇਂ ਸਕਰੀਨਸ਼ਾਟ ਲੈਂਦੇ ਹੋ, ਥੋੜਾ ਸਮਝ ਨਹੀਂ ਆਉਂਦਾ। ਸੋ ਪੁੱਛਣਾ ਵੀ ਅਸੀਂ ਪੁੱਛ ਲੈਂਦੇ ਹਾਂ, ਵੈਸੇ ਪੁੱਛ ਕੇ ਹੀ ਭੇਜਦੇ ਆ, ਬਾਕੀ ਤੁਸੀਂ ਨਾਲ ਦੀ ਨਾਲ ਲਿਖ ਦਿਆ ਕਰੋ। ਲੋ ਜੀ, ਸ਼ੇਡ ਸਾਰੇ ਸੋਹਣੇ ਆ, ਕੋਈ ਵੀ ਕਲਰ ਚਾਹੀਦਾ ਆਪਣਾ ਬੁੱਕ ਕਰਾ ਲਿਓ। ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਲੋ ਜੀ, ਇੱਕ ਆਹ ਡਿਜ਼ਾਈਨ ਬੜਾ ਪਿਆਰਾ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਸੋਹਣਾ ਡਿਜ਼ਾਈਨ ਹੈ। ਕਲਰ ਡਿਜ਼ਾਈਨ ਲਾਜਵਾਬ ਨੇ ਸਾਰੇ, ਤੁਸੀਂ ਸੋਚਾਂ 'ਚ ਪੈ ਜਾਓਗੇ ਕਿਹੜੇ ਲਈਏ ਤੇ ਕਿਹੜੇ ਨਾ ਲਈਏ, ਸਾਰੇ ਸੋਹਣੇ ਨੇ। ਆਹ ਦੇਖੋ, ਸਾਰਾ ਨਵਾਂ ਸਟਾਕ ਆਇਆ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਹੈ ਕੁਛ ਅਲੱਗ ਜੀ ਪ੍ਰਿੰਟਿੰਗ। ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਫਲੋਰੋਸੈਂਟ ਸ਼ੇਡ ਆ। ਨੈਕ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਮੈਚਿੰਗ ਬਾਟਮ, ਨਾਲ ਬਾਜੂ ਦਾ ਸਾਈਡ ਤੇ ਬਾਜੂ ਦੇ ਪ੍ਰਿੰਟ ਹੈ। ਔਰ ਆ ਰਿਹਾ ਇਸ ਦਾ ਸ਼ੋਲ, ਸ਼ੋਲ ਦੀ ਪ੍ਰਿੰਟਿੰਗ ਚੈੱਕ ਕਰੋ। ਆ ਦੇਖੋ, ਮਹਿੰਗੇ ਮਹਿੰਗੇ ਸੂਟਾਂ ਦੀ ਪ੍ਰਿੰਟਿੰਗ ਮਿਲਦੀ ਹੈ ਜੀ ਇਹ, 2-2000, 25-25 ਸੂਟ, 2500 ਦੀ ਰੇਂਜ ਦੇ ਵਿੱਚ ਸੂਟਾਂ ਦੀ ਪ੍ਰਿੰਟਿੰਗ ਆਉਂਦੀ ਹੈ ਇਹ। ਸੋ ਇਸਦੇ ਸ਼ੇਡ ਬੜੇ ਪਿਆਰੇ ਆ।
ਲੋ ਜੀ, ਇਸ ਦੇ ਸ਼ੇਡ ਬਹੁਤ ਸੋਹਣੇ ਆ। ਡਿਜ਼ਾਈਨ ਭਾਵੇਂ ਅਸੀਂ 10 ਲੈ ਕੇ ਆਈਏ, ਪਰ ਲੈ ਕੇ ਸਿਲੈਕਟਡ ਛਾਂਟ ਕੇ ਆਉਂਦੇ ਤੁਹਾਡੇ ਵਾਸਤੇ। ਸੋ ਆ ਲਓ, ਕਲਰ ਦੇਖੋ ਕਿੰਨਾ ਪਿਆਰਾ, ਸੀ ਗ੍ਰੀਨ ਸ਼ੇਡ ਹੈ, ਫਲੋਰਸੈਂਟ ਸ਼ੇਡ। ਮੈਂ ਕਹਿੰਦਾ ਕਲਰ ਦੀ ਬਿਊਟੀ ਚੈੱਕ ਕਰੋ, ਵਾਹ ਜੀ ਵਾਹ, ਕੀ ਬਾਤ ਹੈ। ਆ ਰਿਹਾ ਜੀ ਸੀ ਗ੍ਰੀਨ ਕਲਰ। ਇੱਕ ਆ ਰਿਹਾ ਜੀ ਇਸ ਦੇ ਵਿੱਚ ਪੀਚ ਕਲਰ। ਕਲਰ ਸਾਰੇ ਬੜੇ ਸੋਹਣੇ ਆ, ਸਾਰੇ ਬੜੇ ਬੜੇ ਪਿਆਰੇ ਕਲਰ ਆ। ਲਓ ਜੀ, ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਪੀਚ ਕਲਰ। ਆ ਰਿਹਾ ਪੀਚ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਔਰ ਇੱਕ ਆ ਰਿਹਾ ਜੀ ਇਸ ਦੇ ਵਿੱਚ ਬੜਾ ਸੋਹਣਾ ਮਿਲਕੀ ਜਿਹਾ ਕਲਰ ਆ। ਆਹ ਕਲਰ ਦਾ ਟ੍ਰੈਂਡ ਬਹੁਤ ਅੱਜ ਕੱਲ੍ਹ, ਸਭ ਤੋਂ ਜ਼ਿਆਦਾ ਕਲਰ ਵਿਕ ਰਿਹਾ ਇਸ ਟਾਈਮ ਇਹ। ਕੁੜੀਆਂ ਵੀ ਪਾਉਂਦੀਆਂ ਇਹ ਕਲਰ, ਆਂਟੀਆਂ ਵੀ ਪਾਉਂਦੀਆਂ ਨੇ ਇਹ ਕਲਰ, ਤਾਂ ਜ਼ਿਆਦਾ ਵਿਕਦਾ, ਕਿਉਂਕਿ ਹੁਣ ਕੁੜੀਆਂ ਦੀ ਵੀ ਚੁਆਇਸ ਹੋ ਗਈ ਇਦਾਂ ਦੇ ਰੰਗਾਂ ਦੀ। ਆਂਟੀਆਂ ਤਾਂ ਚਲੋ ਪਾ ਹੀ ਰਹੀਆਂ ਸੀਗੀਆਂ, ਸਾਡੀਆਂ ਸਤਿਕਾਰਯੋਗ ਮਾਵਾਂ, ਤੇ ਹੁਣ ਇਹ ਕੁੜੀਆਂ ਵੀ ਪਾਉਂਦੀਆਂ ਨੇ, ਠੀਕ ਹੈ ਨਾ? ਗੱਲ ਇਹ ਹੈ, ਤਾਂ ਕਲਰ ਜ਼ਿਆਦਾ ਵਿਕਦਾ। ਸੋ ਆ ਆ ਗਿਆ ਮਾਊਸ ਮਿਲਕੀ ਆ ਸ਼ੇਡ, ਆ ਆ ਗਿਆ ਇਸ ਦੇ ਵਿੱਚ ਪੀਚ ਕਲਰ, ਔਰ ਆ ਆ ਗਿਆ ਸੀ ਗ੍ਰੀਨ ਸ਼ੇਡ, ਔਰ ਪਿੰਕ ਗਾਜਰੀ ਆ ਗਿਆ। ਇੱਕ ਆ ਗ੍ਰੀਨ ਸ਼ੇਡ ਵੀ ਹੈਗਾ, ਆ ਵੀ ਸ਼ੇਡ ਸੋਹਣਾ ਹੈ, ਲਾਈਟ ਪੈਰਟ ਗ੍ਰੀਨ। ਸੋ ਆਪਦਾ ਬੁੱਕ ਕਰਾ ਲਿਓ ਜੀ, ਕੋਈ ਵੀ ਕਲਰ ਲੈਣਾ ਹੋਇਆ, ਬਸ ਸਭ ਨੂੰ ਬੇਨਤੀ ਹੈ। ਆ ਲਓ, ਇੱਕ ਆ ਗ੍ਰੀਨ ਸ਼ੇਡ ਆ ਗਿਆ ਜੀ, ਇੱਕ ਆ ਸਕਾਈ ਸੀ ਗ੍ਰੀਨ, ਬੜਾ ਸੋਹਣਾ ਸ਼ੇਡ ਆ ਉਹ ਵੀ, ਕਲਰ ਬਹੁਤ ਸੋਹਣਾ ਆ। ਇੱਕ ਆ ਗਾਜਰੀ ਆ ਗਿਆ। ਸੋ ਬੁਕਿੰਗ ਆਪਣੀ ਸਭ ਤੋਂ ਪਹਿਲਾਂ ਕਰਾਇਓ, ਸਭ ਨੂੰ ਬੇਨਤੀ ਹੈ। ਲਓ ਜੀ, ਇੱਕ ਆਰਟੀਕਲ ਆਇਆ ਜੀ, ਇਹਦੇ ਦੋ ਸ਼ੇਡ ਆ, ਦੋਨੋਂ ਸ਼ੇਡ ਸੋਹਣੇ ਆ। ਇਹਦੇ ਦੋ ਹੀ ਮਿਲਦੇ ਆ ਇਹ ਵਾਰੀ, ਇਹ ਸੈੱਟ ਕੰਪਲੀਟ ਕਰੇ ਜਲਦੀ ਜਲਦੀ, ਮਿਲਿਆ ਹੀ ਨਹੀਂ। ਸੋ ਡਿਜ਼ਾਈਨਿੰਗ ਬੜੀ ਸੋਹਣੀ ਆ। ਇਹਦੀ ਘੇਰੇ ਦੀ ਡਿਜ਼ਾਈਨਿੰਗ ਆ, ਮਤਲਬ ਕਿ ਇਹਦੀ ਨੈਕ ਤੇ ਪ੍ਰਿੰਟਿੰਗ ਨਹੀਂ ਆਏਗੀ, ਜਿਵੇਂ ਮਰਜ਼ੀ ਬਣਾ ਲਓ। ਜਿਵੇਂ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਵੀ ਗਲੇ ਦੀ ਪ੍ਰਿੰਟਿੰਗ ਨਹੀਂ ਲੈਣੀ, ਤਾਂ ਡਿਜ਼ਾਈਨ ਬਹੁਤ ਸੋਹਣਾ ਵੀ, ਇਹਦੇ ਸ਼ੇਡ ਬਹੁਤ ਸੋਹਣੇ ਆ। ਦੋ ਸ਼ੇਡ ਆ, ਦੋਨੋਂ ਸ਼ੇਡ ਸੋਹਣੇ ਆ। ਇਹਦਾ ਸ਼ੋਲ ਚੈੱਕ ਕਰੋ ਕਿੰਨਾ ਪਿਆਰਾ, ਇਹਨਾਂ ਦੀ ਸ਼ੋਲਾਂ ਦੀ ਪ੍ਰਿੰਟਿੰਗ ਹੀ ਬੜੀ ਪਿਆਰੀ ਆਉਂਦੀ ਹੈ। ਆ ਲਓ, ਤੁਸੀਂ ਇੱਕ ਚੀਜ਼ ਦੇਖੋ ਕਿ ਪਹਿਲਾਂ ਮਸ਼ੀਨ ਦੇ ਵਿੱਚ ਪ੍ਰਿੰਟ ਜਿਹੜਾ ਸ਼ਰਟ ਦਾ ਸੈੱਟ ਕਰਿਆ ਜਾਂਦਾ, ਉਸ ਤੋਂ ਬਾਅਦ ਸ਼ੋਲ ਦਾ ਸੈੱਟ ਕਰਿਆ ਜਾਂਦਾ। ਐ ਨਹੀਂ ਹੈਗਾ ਕਿ ਸੇਮ ਹੀ ਪ੍ਰਿੰਟ ਸ਼ੋਲ ਦਾ ਹੋ ਜਾਏਗਾ, ਸ਼ੋਲ ਦੇ ਵਿੱਚ ਵੀ ਪ੍ਰਿੰਟਿੰਗ ਡਿਫਰੈਂਟ ਪਾਈ ਜਾਂਦੀ ਹੈ। ਇਹ ਸਾਰੀ ਮਸ਼ੀਨ ਦੀ ਕਾਰੀਗਰੀ ਚੈੱਕ ਕਰੋ ਤੁਸੀਂ ਕਿੰਨੀ ਪਿਆਰੀ ਹੈ, ਕਿਉਂਕਿ ਇਸ ਦੇ ਵਿੱਚ ਵੀ ਡਬਲ ਮਿਹਨਤ ਲੱਗਦੀ ਹੈ ਮਸ਼ੀਨ ਦੇ ਵਿੱਚ। ਪਹਿਲਾਂ ਡਿਜ਼ਾਈਨ ਉਹ ਸੈੱਟ ਕਰਨਾ ਪੈਂਦਾ, ਫਿਰ ਡਿਜ਼ਾਈਨ ਉਹ ਸੈੱਟ ਕਰਨਾ ਪੈਂਦਾ। ਸੋ ਆ ਚੈੱਕ ਕਰੋ, ਇੱਕ ਆ ਰਿਹਾ ਜਿਸ ਦੇ ਵਿੱਚ ਲੈਮਨ, ਬੜਾ ਸੋਹਣਾ ਸ਼ੇਡ ਹੈ, ਲੈਮਨ ਮਸਟਰਡ ਜਿਹਾ ਕਲਰ, ਲੈਮਨ ਜਿਹਾ ਕਲਰ ਕਹਿ ਸਕਦੇ ਆ, ਮਿੱਠਾ ਜਿਹਾ ਰੰਗ ਹੈ, ਬੜਾ ਪਿਆਰਾ ਸ਼ੇਡ ਹੈ, ਸੋਬਰ ਕਲਰ ਕਹਿ ਸਕਦੇ ਆਪਾਂ। ਆ ਲਓ, ਯੂਨੀਕ ਸ਼ੇਡ, ਕਲਰ ਦੋ ਨੇ, 750 ਰੁਪਏ ਪ੍ਰਾਈਸ ਆ ਜੀ। ਲੋ ਜੀ, ਇੱਕ ਆਹ ਵਾਲਾ ਡਿਜ਼ਾਈਨ ਸਾਡਾ ਇੰਨਾ ਕੁ ਵਿਕ ਰਿਹਾ, ਇੰਨਾ ਕੁ ਸੇਲ ਹੋ ਰਿਹਾ, ਔਰ ਕੁਆਂਟੀਟੀ ਦੇ ਵਿੱਚ ਮਿਲਦਾ ਹੀ ਨਹੀਂ ਪਿਆ। ਮੰਗ ਤਾਂ ਸਭ ਤੋਂ ਜ਼ਿਆਦਾ ਕੁਆਂਟੀਟੀ ਇਹਦੀ ਮੰਗਦੇ ਹਾਂ ਅਸੀਂ ਕਿ ਆਹ ਦੇ ਦੇ ਭਾਈ, ਕਿਉਂਕਿ ਇਹ ਡਿਜ਼ਾਈਨ ਬਹੁਤ ਸੋਹਣਾ ਹੈ, ਇਹ ਡਿਜੀਟਲ ਪ੍ਰਿੰਟ ਹੈ। ਇਹ ਫਲਾਵਰ ਬਹੁਤ ਸੋਹਣਾ ਦਿੱਤਾ ਹੋਇਆ, ਫਰੰਟ ਦੇ ਬੈਕ ਤੇ ਫਲਾਵਰ ਦਿੱਤਾ ਹੋਇਆ ਪ੍ਰੋਪਰ, ਬੈਕ ਤੇ ਵੀ ਫਲਾਵਰ ਹੈ ਘੇਰੇ ਤੇ, ਬਾਜੂ ਤੇ ਪ੍ਰਿੰਟਿੰਗ ਹੈ, ਮੈਚਿੰਗ ਬੋਟਮ ਹੈ। ਤਿੰਨ ਸ਼ੇਡ ਨੇ ਇਹਦੇ 'ਚ, ਤਿੰਨੇ ਸ਼ੇਡ ਸੋਹਣੇ ਆ। ਇਹਦਾ ਸ਼ੋਲ ਦੀ ਪ੍ਰਿੰਟਿੰਗ ਚੈੱਕ ਕਰਨਾ ਤੁਹਾਨੂੰ, ਕੀ ਬਾਤ ਹੈ, ਵਾਹ, ਬਿਊਟੀਫੁਲ ਪ੍ਰਿੰਟਿੰਗ ਹੈ ਜੀ, ਬਿਊਟੀਫੁਲ। ਇੱਕ ਸ਼ੇਡ ਆ ਰਿਹਾ ਜੀ ਇਹਦੇ ਵਿੱਚ ਆਹ ਵਾਲਾ, ਪਿੰਕਿਸ਼ ਕਲਰ ਹੈ, ਬੜਾ ਸੋਹਣਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ ਆ ਰਿਹਾ, ਪਿੰਕਿਸ਼ ਕਲਰ। ਔਰ ਇੱਕ ਆ ਰਿਹਾ ਜੀ ਗ੍ਰੇ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ, ਲਾਜਵਾਬ ਸ਼ੇਡ ਹੈ, ਲਾਜਵਾਬ। ਆਹ ਦੇਖੋ, ਆ ਰਿਹਾ ਗ੍ਰੇ ਸ਼ੇਡ, ਗ੍ਰੇ ਸ਼ੇਡ ਆ ਗਿਆ, ਪਿੰਕਿਸ਼ ਕਲਰ ਆ ਗਿਆ। ਪਿੰਕਿਸ਼ ਦਾ ਸ਼ੋਲ ਦਿਖਾ ਦਿੰਦਾ ਆਪਾਂ। ਵਾਹ, ਕੀ ਬਾਤ ਹੈ! ਇੱਕ ਆ ਗਿਆ ਗ੍ਰੀਨ ਸ਼ੇਡ। ਕਿੰਨੇ ਦੀ ਜੀ?
34।
ਇੱਕ ਆ ਆਏਗਾ ਜੀ ਸੋਲੋ ਸਿੰਗਲ, ਇਹ ਸਿੰਗਲ ਪੀਸ ਆਏਗਾ। ਗਲੇ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ, ਮੈਚਿੰਗ ਬਾਟਮ। ਔਰ ਆ ਆਏਗਾ ਇਸਦਾ ਸ਼ੋਲ, ਸ਼ੋਲ ਦੀ ਪ੍ਰਿੰਟਿੰਗ। 750 ਰੁਪਏ ਫਲੈਟ ਰੇਟ ਹੈ ਜੀ। ਇਹਦੇ ਵਿੱਚ 750 ਵਾਲੀ ਦਿਖਾ ਰਿਹਾ ਤੁਹਾਨੂੰ ਸਾਰੇ ਪਹਿਲਾਂ ਇੱਕ, ਕਿਉਂਕਿ ਆਲ ਓਵਰ ਵੀ ਲੈ ਕੇ ਆਇਆ, ਉਹ ਥੋੜੀ ਰੇਂਜ ਉੱਚੀ ਆ, ਉਹ ਵਿੱਚ ਹੀ ਦਿਖਾਵਾਂਗਾ, ਕਿਉਂਕਿ ਤਿੰਨ ਸੈੱਟ ਆ, ਉਹਦੀ ਮੈਂ ਅਲੱਗ ਵੀਡੀਓ ਤਾਂ ਹੁਣ ਮੈਂ ਕੀ ਬਣਾਉਂਗਾ, ਤਾਂ ਕਰਕੇ ਇਸ ਕਰਕੇ ਨਾਲ ਹੀ ਚੱਕ ਲਿਆ ਵੀ ਵਿੱਚ ਹੀ ਦਿਖਾ ਦਾਂ, ਕਿਉਂਕਿ ਐਦਾਂ ਹੁੰਦਾ ਕਈ ਮੰਗ ਲੈਂਦੇ ਆ। ਸੋ ਕਾਫੀ ਕਸਟਮਰ ਮੰਗ ਰਹੇ ਸੀ ਉਹ ਆਈਟਮ। ਇੱਕ ਆਹ ਡਿਜ਼ਾਈਨ ਆਏਗਾ, ਸੋਲੋ ਸਿੰਗਲ ਪੀਸ ਆਏਗਾ ਜੀ। ਏਅਰ ਫੋਰਸ ਕਲਰ ਹੈ ਇਹ, ਮੋਰ ਪੰਖੀ ਕਲਰ। ਸ਼ਾਲ ਦੀ ਪ੍ਰਿੰਟਿੰਗ ਚੈੱਕ ਕਰਾਓ ਭਾਜੀ ਦੀ, ਕੀ ਬਾਤ ਹੈ! ਇਹ ਪ੍ਰਿੰਟਿੰਗ ਮਹਿੰਗੇ ਮਹਿੰਗੇ ਸ਼ੋਲਾਂ ਦੀ ਪ੍ਰਿੰਟਿੰਗ ਹੈ ਇਹ। ਆ ਦੇਖੋ, ਪ੍ਰਿੰਟਿੰਗ ਦੇਖੋ, ਸਿੰਗਲ ਪੀਸ। ਇੱਕ ਆ ਸਿੰਗਲ ਮਿਲਿਆ, ਆ ਲਓ। ਆਪਣਾ ਨਹੀਂ ਪਈਆਂ ਨੀਚੇ ਨੀਚੇ। ਆ ਲਓ, ਆ ਸਿੰਗਲ ਹੈ, ਬਲੂ ਸ਼ੇਡ, ਨੇਵੀ ਬਲੂ। ਆ ਲਓ, 750 ਰੁਪਏ ਫਲੈਟ ਰੇਟ। ਆ ਲਓ, ਇੱਕ ਆਏਗਾ ਕਾਪਰ ਕਲਰ, 750 ਰੁਪਏ। ਬਾਕੀ ਜੇ ਕਿਸੇ ਨੇ ਪਾਰਟੀ ਵੇਅਰ ਸੂਟ ਲੈਣੇ ਹੁੰਦੇ ਆ ਜੀ, ਮੈਂ ਫਿਰ ਕਹਿ ਰਿਹਾ ਕਿ ਸਾਡਾ ਇੰਸਟਾਗ੍ਰਾਮ ਪੇਜ ਬਣਿਆ ਹੋਇਆ, ਸਾਡਾ ਫੇਸਬੁੱਕ ਪੇਜ ਬਣਿਆ ਹੋਇਆ, ਉੱਥੇ ਜਾ ਕੇ ਸਾਡੀ ਸਾਰੀ ਪਾਰਟੀ ਵੇਅਰ ਵੈਰਾਈਟੀ ਪੈਂਦੀ ਹੈ। ਜਿਵੇਂ 7000, 8000, 10,000, 15,000, 16,000, 17,000, 18,000, 6000, 5000, ਸਾਰੀ ਰੇਂਜ ਦੀ ਵੈਰਾਈਟੀ ਉੱਥੇ ਪੈਂਦੀ ਸਾਡੀ ਪਾਰਟੀ ਵੇਅਰ, ਕਿਉਂਕਿ ਉਹ ਸਾਡਾ ਪੇਜ ਉਹ ਇਹੋ ਜਿਹਾ ਹੀ ਹੈ, ਅਸੀਂ ਉੱਥੇ ਪਾਰਟੀ ਵੇਅਰ ਵੈਰਾਈਟੀ ਜ਼ਿਆਦਾ ਪਾਉਂਦੇ ਹਾਂ। ਸੋ ਲਓ ਜੀ, ਕਿਉਂਕਿ ਹੁਣ ਵੈਡਿੰਗ ਸੀਜ਼ਨ ਚੱਲ ਰਿਹਾ, ਸੋ ਤੁਸੀਂ ਵੀ ਜਾ ਕੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸੇਮ ਸਰਚ ਕਰੋਗੇ। ਵੈਸੇ ਮੈਂ ਲਿੰਕ ਪਾ ਦਿੰਦਾ, ਤੁਸੀਂ ਡਿਸਕ੍ਰਿਪਸ਼ਨ 'ਚ ਜਾਓਗੇ, ਤੁਹਾਨੂੰ ਲਿੰਕ ਮਿਲ ਜੂਗਾ ਇੰਸਟਾਗ੍ਰਾਮ ਦਾ। ਸੋ ਇੱਕ ਆਏਗਾ ਜੀ ਇਸ ਦੇ ਵਿੱਚ ਗ੍ਰੀਨ ਸ਼ੇਡ। ਬਾਕੀ ਜੇ ਕਈ ਵਾਰੀ ਇਦਾਂ ਹੁੰਦਾ, ਲਿੰਕ ਪਾਣਾ ਭੁੱਲ ਜਾਂਦਾ ਮੈਂ, ਮਾਈਂਡ ਚੋਂ ਨਿਕਲ ਜਾਂਦਾ ਜਲਦਬਾਜ਼ੀ 'ਚ ਵੀ ਵੀਡੀਓ ਸੈੱਟ ਕਰਨ ਦੇ ਵਿੱਚ। ਤੁਸੀਂ ਇੱਕ ਕੰਮ ਕਰਿਓ, Amritsariya mal Jain, Amritsariya same ਜਿਹੜਾ ਪੇਜ ਦਾ ਨਾਮ ਹੈ, ਉਹ ਸਰਚ ਕਰਿਓ ਤੁਸੀਂ ਇੰਸਟਾਗ੍ਰਾਮ ਦੇ ਉੱਪਰ, ਟੌਪ ਤੇ ਪੇਜ ਆ ਜਾਏਗਾ ਆਪਣਾ। 1,32,000 ਫੋਲੋਵਰਸ ਆ, ਬਸ ਇਹ ਚੀਜ਼ ਦੇਖ ਲਿਓ, ਕਿਉਂਕਿ ਸਾਡੇ ਨਾਮ ਦੇ ਫੇਕ ਪੇਜ ਵੀ ਬੜੇ ਬਣੇ ਹੋਏ ਆ ਅੱਜ ਕੱਲ੍ਹ। ਆਹ ਦੇਖੋ, ਕਲਰ ਦੇਖੋ ਕਿੰਨਾ ਪਿਆਰਾ, ਡਿਫਰੈਂਟ ਸ਼ੇਡ ਆ, ਗ੍ਰੀਨ ਸ਼ੇਡ ਆ। ਦੋ ਸ਼ੇਡ ਆਣਗੇ ਜੀ, ਦੋਨੋਂ ਸ਼ੇਡ ਸੋਹਣੇ ਆ।
ਇੱਕ ਆਹ ਡਿਜ਼ਾਈਨ ਸਿੰਗਲ ਆਏਗਾ। ਇਹ ਮੇਰੇ ਤੋਂ ਥੋੜੇ ਦਿਨ ਪਹਿਲਾਂ ਗਾਹਕ ਮੰਗ ਰਿਹਾ ਸੀਗਾ, ਮੈਂ ਕਿਹਾ ਹੈ ਨਹੀਂ, ਕਹਿੰਦੇ ਮੰਗਾ ਦਿਓ ਪਲੀਜ਼, ਮੈਨੂੰ ਬਹੁਤ ਪਸੰਦ ਆਇਆ। ਮੈਂ ਕਿਹਾ ਮੰਗਾ ਦਾਂਗਾ ਜੀ। ਲਓ ਜੀ, ਫਿਲਹਾਲ ਆ ਹੀ ਗਿਆ, ਹੁਣ ਉਹਨਾਂ ਦਾ ਨੰਬਰ ਨਹੀਂ ਯਾਦ ਹੈਗਾ। ਚਲੋ ਕੋਈ ਗੱਲ ਨਹੀਂ, ਦੇਖ ਹੀ ਰਹੇ ਹੋਣੇ ਵੀਡੀਓ। ਆਹ ਵੀ ਕਲਰ ਸੋਹਣਾ, ਡਿਜ਼ਾਈਨ ਸੋਹਣਾ ਜੀ। ਇੱਕ ਆ ਸਿੰਗਲ ਆਏਗਾ ਜੀ, ਆਹ ਵੀ ਸਿੰਗਲ ਪੀਸ ਆਏਗਾ, ਗ੍ਰੇ ਸ਼ੇਡ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਥੋੜਾ ਰੋਮੀ ਜ਼ੂਮ ਜਾਮ ਇੱਧਰ ਉੱਧਰ ਕਰਕੇ ਦਿਖਾ ਦਿਆ ਕਰ ਮਾੜਾ ਜਿਹਾ।
ਨਹੀਂ ਨੀਂਦ ਆਉਣ ਲੱਗ ਗਈ।
ਆਹ ਪੀਸ ਬਹੁਤ ਸੋਹਣਾ ਜੀ, ਆਹ ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਸੋ ਲਓ ਜੀ, ਗ੍ਰੇ ਸ਼ੇਡ, ਗਾਜਰੀ ਸ਼ੇਡ, ਇਹ ਸਿੰਗਲ ਸਿੰਗਲ ਪੀਸ ਨੇ ਦੋਨੋਂ, ਬੁਕਿੰਗ ਕਰਾ ਲਿਓ। ਲਓ ਜੀ, ਇੱਕ ਸੈੱਟ ਆਊਗਾ ਜੀ ਆਹ ਵਾਲਾ, ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ, ਜਿਵੇਂ ਥੋੜਾ ਮਦਰ ਲੁੱਕ ਵਾਲਾ ਆਰਟੀਕਲ ਹੈ ਇਹ, ਡਿਜ਼ਾਈਨ ਬੜਾ ਪਿਆਰਾ ਹੈ। ਹਲੋ ਆ ਰਿਹਾ ਗਲਾ, ਘੇਰਾ, ਬਾਜੂ ਦੀ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈ, ਮੈਚਿੰਗ ਸਲਵਾਰ ਹੈ ਔਰ ਨਾਲ ਆ ਰਿਹਾ ਜੀ ਇਸ ਦਾ ਸ਼ੋਲ। ਆ ਦੇਖੋ, ਨਾਲ ਆ ਰਿਹਾ ਜੀ ਸ਼ੋਲ। ਇਸ ਦੇ ਸ਼ੇਡ ਮਿਲਣਗੇ ਤੁਹਾਨੂੰ, ਇੱਕ ਗ੍ਰੇ ਸ਼ੇਡ, ਇੱਕ ਪੀਚ ਕਲਰ, ਕਲਰ ਖੋਲ ਹੀ ਦਿੰਦੇ ਆ ਯਾਰ। ਇੱਕ ਆ ਪੀਚ ਕਲਰ। ਓਏ ਤੈਨੂੰ ਦਿਖਦਾ ਨਹੀਂ ਹੈਗਾ?
ਖੜ ਜਾ ਓਏ, ਸੂਟ ਲੈਣਾ ਤੁਹਾਡੇ ਵਾਸਤੇ, ਵੀਡੀਓ ਬਣਾਉਣੀ।
ਉੱਥੇ ਰੱਖ ਦੇ ਉੱਥੇ। ਇੱਕ ਆਏਗਾ ਜੀ ਪੀਚ ਕਲਰ, ਇੱਕ ਆਏਗਾ ਜੀ ਗ੍ਰੇ ਸ਼ੇਡ, ਇੱਕ ਆਏਗਾ ਗ੍ਰੀਨ ਸ਼ੇਡ। ਕਲਰ ਦਿਖਾ ਦਿਓ ਭਾਜੀ ਇੱਧਰ, ਸਾਰੇ ਕਲਰ ਸੋਹਣੇ ਆ। 750 ਰੁਪਏ ਪ੍ਰਾਈਸ। ਲਓ ਜੀ, ਦੋ ਪੀਸ ਆਣਗੇ ਜੀ, ਇਹਦੇ ਦੋ ਰੰਗ ਨੇ, ਦੋਨੋਂ ਸੋਹਣੇ ਆ ਕਲਰ। ਬਿਊਟੀਫੁਲ ਸ਼ੇਡ ਆ, ਬਿਊਟੀਫੁਲ। ਲਓ ਜੀ, ਮੈਚਿੰਗ ਬਾਟਮ ਔਰ ਆ ਰਿਹਾ ਇਸਦਾ ਸ਼ਾਲ। ਕਲਰ ਚੈੱਕ ਕਰੋ ਕਿੰਨਾ ਲਾਜਵਾਬ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਸ ਦੇ ਵਿੱਚ ਸ਼ੇਡ ਮਿਲੂਗਾ ਤੁਹਾਨੂੰ ਇੱਕ ਕਾਪਰ ਕਲਰ, ਜਿਹਨੂੰ ਆਪਾਂ ਤਾਂਬਾ ਜਾਂ ਸ਼ੇਡ, ਮਤਲਬ ਪਿੱਤਲ ਸ਼ੇਡ ਵੀ ਕਹਿ ਸਕਦੇ ਹਾਂ। ਪਿੱਤਲ ਦਾ ਕਲਰ ਹੁੰਦਾ ਨਾ ਜਿਵੇਂ ਦਾ, ਉਵੇਂ ਦਾ ਕਲਰ ਹੈ। ਕਲਰ ਦੇਖੋ ਕਿੰਨਾ ਪਿਆਰਾ। 750 ਰੁਪਏ ਪ੍ਰਾਈਸ। ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਿਓ ਫਟਾਫਟ। ਲਓ ਜੀ, ਇੱਕ ਸੈੱਟ ਤੁਹਾਨੂੰ ਹੋਰ ਦਿਖਾਉਣ ਲੱਗਿਆ ਮੈਂ, ਬੜਾ ਸ਼ਾਨਦਾਰ ਸੈੱਟ ਹੈ ਇਹ, ਤੇ ਚਾਰ ਰੰਗ ਨੇ, ਚਾਰੇ ਰੰਗ ਬੜੇ ਸੋਹਣੇ ਨੇ, ਡਿਜ਼ਾਈਨ ਬੜਾ ਪਿਆਰਾ। ਇੱਕ ਆ ਗਲਾ, ਘੇਰਾ, ਬਾਜੂ ਦੀ ਪ੍ਰਿੰਟਿੰਗ, ਮੈਚਿੰਗ ਸਲਵਾਰ ਔਰ ਆ ਆਏਗਾ ਇਸਦਾ ਸ਼ੋਲ। ਸ਼ੋਲ ਦੇਖੋ ਕਿੰਨਾ ਸੋਹਣਾ ਹੈ। ਲਓ ਜੀ, ਇੱਕ ਆਏਗਾ ਇਸ ਦੇ ਵਿੱਚ ਬਰਾਊਨ ਸ਼ੇਡ। ਲੈ ਲੈ ਪੁੱਤਰ, ਲੈ ਆ। ਮਾਲ ਖੋਲਿਆ, ਪਾਰਸਲ ਖੋਲਿਆ।
ਪਾਰਸਲ ਪੈਕ ਕਰ ਰਿਹਾ।
ਇੱਕ ਆਏਗਾ ਜੀ ਆਹ ਵਾਲਾ ਬਰਾਊਨ ਸ਼ੇਡ, ਇੱਕ ਆਏਗਾ ਕਾਪਰ ਕਲਰ। ਕਲਰ ਬਹੁਤ ਸੋਹਣਾ, ਬਿਊਟੀਫੁਲ ਸ਼ੇਡ ਹੈ। ਇਸ ਦੇ ਤੁਹਾਨੂੰ ਚਾਰ ਰੰਗ ਨੇ, ਚਾਰ ਰੰਗ ਦਿਖਾਣਾ। ਬਸ ਇੱਕ ਮਿੰਟ ਵੀਡੀਓ 'ਚ ਬਣੇ ਰਹੋ, ਬਸ ਇੱਕ ਸੈਕਿੰਡ ਰੁਕਿਓ। ਕੋਈ ਸੈਕਿੰਡ, ਜ਼ੂਮ ਕਰੀਏ ਜ਼ੂਮ। ਸੋ ਪ੍ਰਿੰਟਿੰਗ ਬਹੁਤ ਸੋਹਣੀ ਹੈ ਸਾਰਿਆਂ ਦੀ। ਅਗਰ ਪ੍ਰਿੰਟਿੰਗ ਡਿਜ਼ਾਈਨ ਸੋਹਣੇ ਲੱਗੇ, ਬਸ ਸਭ ਨੂੰ ਬੇਨਤੀ ਹੈ ਕਿ ਲਾਈਕ ਕਮੈਂਟ ਜ਼ਰੂਰ ਕਰ ਦਿਓ। ਸਭ ਨੂੰ ਬੇਨਤੀ ਹੈ, ਪੂਰੀ ਸਾਡੀ ਵੀਡੀਓ ਪੂਰੀ ਹੈ, ਸਾਡੀ ਵੀਡੀਓ ਪੂਰੀ ਦੇਖਿਆ ਕਰੋ। ਲੋ ਜੀ, ਹੁਣ ਦਿਖਾਓ ਜੀ ਇਹਦਾ ਸ਼ੋਲ। ਆਹ ਦੇਖੋ, ਆਹ ਆਏਗਾ ਸ਼ੋਲ ਜੀ, ਆਏਗਾ ਸ਼ੋਲ। ਇੱਕ ਆਏਗਾ ਜੀ ਇਹਦੇ ਵਿੱਚ ਗ੍ਰੀਨ ਸ਼ੇਡ। ਲੋ ਜੀ, ਆਏਗਾ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨੇ ਸੋਹਣੇ ਆ, ਸਾਰੇ ਕਲਰ ਪਿਆਰੇ ਆ। ਦਿਲ ਕਰਦਾ ਸਾਰੇ ਹੀ ਲੈ ਜਾ ਮੈਂ ਆਪਣੀ ਮੰਮੀ ਲਈ, ਪਰ ਕੀ ਕਰੀਏ, ਇੰਨੇ ਕਰਨੇ ਵੀ ਕੀ ਆ। ਸੋ ਬਾਏ ਕਰ ਲਿਓ ਜਿਹੜਾ ਵੀ ਚਾਹੀਦਾ ਹੋਇਆ ਜੀ। ਸੋ ਕਲਰ ਡਿਜ਼ਾਈਨ ਸਾਰੇ ਸੋਹਣੇ ਆ। ਸੋ ਲੋ ਜੀ, ਇਹਦੇ ਕਲਰ ਚੈੱਕ ਕਰ ਲਓ। ਇੱਕ ਕਾਪਰ ਸ਼ੇਡ, ਇੱਕ ਬਰਾਊਨ ਸ਼ੇਡ, ਨਵਾਂ ਜਿਹਾ ਸ਼ੇਡ ਆ ਦਾਲਚੀਨੀ ਜਿਹਾ ਕਲਰ। ਇੱਕ ਆਏਗਾ ਆਹ ਵਾਲਾ ਬੜਾ ਸੋਹਣਾ ਪਿੰਕ ਟਾਈਪ ਜਿਹਾ ਕਲਰ ਹੈ। ਲੋ ਜੀ, ਹੁਣ ਆਲ ਓਵਰ ਦਿਖਾਉਣ ਲੱਗਿਆ ਤੁਹਾਨੂੰ ਵੈਰਾਈਟੀ। ਬਸ ਆਹ ਡਿਜ਼ਾਈਨ ਚੈੱਕ ਕਰ ਲਿਓ, ਆਲ ਓਵਰ ਦੇ ਵਿੱਚ ਆਏ ਆ। ਇਹ ਆਏਗਾ ਆਲ ਓਵਰ ਪਿਓਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਦਾ ਸੂਟ, ਤੇ ਬੂਰ ਇਸ ਤੇ 1% ਵੀ ਨਹੀਂ ਆਂਦਾ। ਮੇਰੇ ਤੋਂ ਲਿਖ ਕੇ ਲੈ ਲਿਓ, ਭਾਵੇਂ ਗਾਰੰਟੀ ਲੈ ਲਿਓ ਮੇਰੇ ਤੋਂ। ਹੋਰ ਦੱਸੋ, ਵੈਸੇ ਗਾਰੰਟੀ ਆਂਦੀ ਨਹੀਂ, ਭਾਵੇਂ ਇਹਦੀ ਮੈਂ ਗਾਰੰਟੀ ਵੀ ਦੇ ਦਾਂਗਾ, ਕਿਉਂਕਿ ਸਾਨੂੰ ਪਤਾ ਇਸ ਤੇ ਬੂਰ ਨਹੀਂ ਆਂਦਾ ਬਿਲਕੁਲ ਵੀ। ਆਲ ਓਵਰ ਸੂਟ ਮਿਲੇਗਾ, ਨਾਲ ਮਿਲੇਗਾ ਇਹਦੇ ਟੈਬੀ ਲਾਈਨ ਦਾ ਦੁਪੱਟਾ। ਤੁਹਾਨੂੰ ਦੇਖਿਆ ਹੀ ਹੈ ਤੁਸੀਂ ਟੈਬੀ ਲਾਈਨ ਦਾ ਦੁਪੱਟਾ ਕਿੰਨਾ ਮਹਿੰਗਾ ਹਨਾ। ਸੋ ਇਸ ਦਾ ਪ੍ਰਾਈਸ ਕੀ ਪੈਣਾ? ਇਹ ਮਾਰਕੀਟ ਪ੍ਰਾਈਸ ਦੀ ਗੱਲ ਕਰਾਂ, 1450, 1500 ਰੁਪਏ ਆਮ ਰੇਟ ਹੈ ਹਰ ਇੱਕ ਦੁਕਾਨਦਾਰ ਦਾ। ਇਹ ਸਾਡੀ ਦੇਖੋ ਕੁਆਂਟੀਟੀ ਵਿਕ ਰਹੀ ਹੈ, ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇਸ ਕਰਕੇ ਇਹ ਤੁਹਾਨੂੰ ਨੈਟ ਪੈਣਾ ਜੀ 1250 ਰੁਪਏ ਦਾ ਸੂਟ। 1250 ਰੁਪਏ ਦਾ ਸੂਟ ਪਏਗਾ, ਨਾਲ ਡਿਜੀਟਲ ਪ੍ਰਿੰਟ ਦਾ ਦੁਪੱਟਾ। ਇਹਦੇ ਡਿਜ਼ਾਈਨ ਕਲਰ ਸਾਰੇ ਸੋਹਣੇ ਆ, ਬਸ ਵੀਡੀਓ ਦੇ ਲਾਸਟ ਤੱਕ ਦੇਖ ਲਿਓ। ਆ ਲਓ, ਇੱਕ ਆਏਗਾ ਜੀ ਆਹ ਵਾਲਾ ਕਲਰ। ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਆ ਰਿਹਾ ਇਸ ਦਾ ਦੁਪੱਟਾ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਹੈ ਇਹ। ਆ ਚੈੱਕ ਕਰੋ, ਪ੍ਰਿੰਟਿੰਗ ਦੇਖੋ, ਆਲ ਓਵਰ ਪ੍ਰਿੰਟ ਸੂਟ। ਇਹਦੇ ਵਿੱਚ ਤੁਹਾਨੂੰ ਸ਼ੇਡ ਮਿਲੂਗਾ ਇੱਕ ਗ੍ਰੀਨ ਕਲਰ, ਦੇਖੋ ਕਿੰਨਾ ਪਿਆਰਾ ਹੈ। 1250 ਰੁਪਏ ਇਸ ਦਾ ਫਲੈਟ ਰੇਟ ਰਹੇਗਾ। ਵੈਸੇ 750 ਵਾਲੇ ਸਾਰੇ ਦਿਖਾਤੇ, ਤਾਂ ਮੈਂ ਵਿੱਚ ਦਿਖਾ ਰਿਹਾ। ਵੈਸੇ ਮੈਂ ਵਿੱਚ ਦਿਖਾਣੇ ਨਹੀਂ ਸੀਗੇ, ਕਿਉਂਕਿ ਕਾਫੀ ਕਸਟਮਰ ਮੈਸੇਜ ਕਰਦੇ, ਭਾਜੀ ਤੁਸੀਂ 750 ਵਾਲੇ ਕਹਿ ਕੇ 1200 ਵਾਲੇ ਦਿਖਾਤੇ। ਇਹ ਤਾਂ ਦਿਖਾ ਰਿਹਾ। ਹੁਣ ਤਿੰਨ ਚਾਰ ਸੈੱਟ ਨੇ, ਇਹਦੀ ਮੈਂ ਅਲੱਗ ਵੀਡੀਓ ਕੀ ਬਣਾਵਾਂਗਾ, ਇਹ ਵਿੱਚ ਹੀ ਦਿਖਾ ਦਾਂਗਾ। ਇਸ ਕਰਕੇ ਚਲੋ ਕੋਈ ਲੈ ਲੈਂਦੇ ਆ, ਕੋਈ ਕਈਆਂ ਨੂੰ ਪਸੰਦ ਆ ਜਾਂਦੀ ਚੀਜ਼। ਸੋ ਆਹ ਦੇਖੋ ਕਲਰ ਕਿੰਨਾ ਪਿਆਰਾ ਹੈ। ਸੋ ਇੱਕ ਡਿਜ਼ਾਈਨ ਆਏਗਾ ਜੀ ਸੋਲੋ ਆ ਵਾਲਾ। ਪ੍ਰਿੰਟਿੰਗ ਦੇਖੋ ਕਿੰਨੀ ਮਸਤ ਪ੍ਰਿੰਟਿੰਗ ਹੈ। ਆ ਦੇਖੋ, ਆਲ ਓਵਰ ਪ੍ਰਿੰਟ ਆ ਰਿਹਾ ਜੀ। ਆ ਰਿਹਾ ਇਸ ਦਾ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਜਿਨ੍ਹਾਂ ਨੇ ਲੈਣਾ ਥੋੜਾ ਜਿਹਾ ਵਧੀਆ ਸੂਟ, ਸਰਦਾਰੀ ਸੂਟ, ਤਾਂ ਬਾਈ ਕਰ ਲਿਓ। ਹੈ ਉਹ ਵੀ ਵਧੀਆ ਕੁਆਲਿਟੀ ਹੈ, ਹੈ ਇਹ ਵੀ ਵਧੀਆ ਕੁਆਲਿਟੀ ਹੈ। ਬਸ ਇਹ ਹੈ, ਦੇਖੋ, ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਏਗਾ। ਸੋ ਤੁਸੀਂ ਸੁਣਿਆ ਹੀ ਹੈ ਸਭ ਨੇ, ਬਸ ਉਹੀ ਚੀਜ਼ ਆ। ਐਂ ਨਹੀਂ ਪੰਜਾਬੀਆਂ ਦੀ ਕਹਾਵਤਾਂ ਮਸ਼ਹੂਰ ਹੈਗੀਆਂ, ਜਿੰਨਾ ਗੁੜ ਪਾਓ ਉਨਾ ਮਿੱਠਾ ਹੁੰਦਾ। ਸੋ ਆਪਾਂ ਜਿੰਨੇ ਪੈਸੇ ਵੱਧ ਲਾਵਾਂਗੇ, ਉਨੀ ਕੁਆਲਿਟੀ ਆ ਜਾਂਦੀ ਹੈ। ਪਰ ਕਈ ਵਾਰੀ ਐਦਾਂ ਵੀ ਹੋ ਜਾਂਦਾ, ਸਸਤੀ ਕੁਆਲਿਟੀ ਵੀ ਵਧੀਆ ਰਹਿੰਦੀ ਹੈ, ਜ਼ਰੂਰੀ ਨਹੀਂ ਹੈ। ਆ ਦੇਖੋ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਪਿਓਰ ਟੈਬੀ ਮਸਲੀਨ ਦੇ ਦੁਪੱਟੇ ਨੇ। ਸੋ ਇੱਕ ਸ਼ੇਡ ਮਿਲੂਗਾ ਤੁਹਾਨੂੰ ਇਸ ਦੇ ਵਿੱਚ ਗ੍ਰੇ। ਕਲਰ ਦੇਖੋ ਕਿੰਨਾ ਪਿਆਰਾ ਹੈ। ਕਲਰ ਦਿਖਾ ਦਿਓ ਭਾਈ ਮਾੜਾ ਜਿਹਾ। ਆਹ ਦੇਖੋ, ਬਿਊਟੀਫੁਲ ਸ਼ੇਡ ਹੈ। ਮੰਡੀ ਕਿੰਨੇ ਕਾ ਬਣਾ ਕੇ ਹੋਏ ਹੈ? ਇੱਕ ਆ ਡਿਜ਼ਾਈਨ ਬੜਾ ਸੋਹਣਾ ਜੀ ਆਲ ਓਵਰ ਦੇ ਵਿੱਚ। ਆਲ ਓਵਰ 5 ਮੀਟਰ ਸੂਟ, ਸਰਦਾਰੀ ਚੀਜ਼, ਨਾਲ ਟੈਬੀ ਮਸਲੀਨ ਦਾ ਦੁਪੱਟਾ, ਪਿਓਰ ਡਿਜੀਟਲ ਪ੍ਰਿੰਟ ਦਾ। 1250 ਰੁਪਏ ਇਹਨਾਂ ਦਾ ਫਲੈਟ ਰੇਟ ਹੈ ਜੀ। ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਿਓ। ਸੋ ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ। ਇਸ ਦੇ ਸ਼ੇਡ ਦਿਖਾਉਣਾ ਤੁਹਾਨੂੰ ਪਹਿਲਾਂ ਮੈਂ। ਇਸ ਦਾ ਸ਼ੇਡ ਆਊਗਾ ਇੱਕ ਪਰਪਲ ਜਿਹਾ ਸ਼ੇਡ ਆ, ਬੜਾ ਸੋਹਣਾ। ਕਲਰ ਦੇਖੋ ਕਿੰਨਾ ਪਿਆਰਾ। ਕਿੰਨੇ ਦੀ ਹੋਗੀ?
52, 54।
ਅੱਛਾ, ਇੱਕ ਆਏਗਾ ਜੀ ਆਹ ਵਾਲਾ ਮੌਵ ਸ਼ੇਡ। ਇੱਕ ਆਏਗਾ ਜੀ ਇਸ ਦੇ ਵਿੱਚ ਗ੍ਰੀਨ ਸ਼ੇਡ। ਆ ਵੀ ਸਿੰਗਲ ਪ੍ਰਿੰਟ ਆਏਗਾ, ਸਿੰਗਲ ਸਿੰਗਲ ਸੂਟ ਆਏਗਾ। ਬੜਾ ਸੋਹਣਾ ਕਲਰ। ਪ੍ਰਿੰਟਿੰਗ ਦਿਖਾ ਦਿਓ ਜੀ, ਸ਼ਰਟ ਦੀ ਪ੍ਰਿੰਟਿੰਗ ਦਿਖਾ ਦਿਓ ਪ੍ਰੋਪਰ। ਆ ਰਿਹਾ ਇਸ ਦਾ ਦੁਪੱਟਾ। ਸੋ ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਪਿਆਰਾ, ਬੜਾ ਸੋਹਣਾ ਕਲਰ ਹੈ, ਮੌਵ ਜਿਹਾ ਕਲਰ ਹੈ, ਪਿੰਕ ਮੌਵ ਜਿਹਾ। ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ ਹੈ। ਔਰ ਆ ਰਿਹਾ ਇਸ ਦਾ ਦੁਪੱਟਾ। ਦੋੜੀ ਕਾ ਕਿਆ ਹੋ ਨੀਚੇ। ਔਰ ਦੁਪੱਟੇ ਦੀ ਪ੍ਰਿੰਟਿੰਗ ਦਿਖਾਓ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਇੱਕ ਸ਼ੇਡ ਮਿਲੂਗਾ ਜੀ ਇਹਦੇ ਵਿੱਚ ਆਹ ਵਾਲਾ। ਪਹਿਲਾਂ ਤਾਂ ਆਪਣਾ ਹੋ ਗਿਆ ਸੀ ਨੀਚੇ। ਇੱਕ ਆਏਗਾ ਜੀ ਗ੍ਰੇ ਸ਼ੇਡ ਇਹਦੇ ਵਿੱਚ। ਕਲਰ ਦੇਖੋ ਕਿੰਨਾ ਪਿਆਰਾ। ਆ ਦੇਖੋ, ਦਿਖਾ ਦੇ ਰੋਮੀ ਮਾੜਾ ਦੁਪੱਟਾ ਦਿਖਾ ਦੇ। ਆ ਦੇਖੋ, ਪ੍ਰਿੰਟਿੰਗ ਦੇਖੋ। ਇੱਕ ਡਿਜ਼ਾਈਨ ਰਹਿ ਗਿਆ ਜੀ ਲਾਸਟ ਵਾਲਾ, ਆ ਵਾਲਾ। ਆ ਵੀ ਡਿਜ਼ਾਈਨ ਬੜਾ ਸੋਹਣਾ ਹੈ। ਤਿੰਨ ਰੰਗ ਨੇ, ਤਿੰਨੇ ਰੰਗ ਬੜੇ ਪਿਆਰੇ ਆ। ਪ੍ਰਿੰਟਿੰਗ ਬੜੀ ਸੋਹਣੀ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟ। ਲਓ ਜੀ, ਆਲ ਓਵਰ ਪ੍ਰਿੰਟ ਆ ਰਿਹਾ, ਨਾਲ ਆ ਰਿਹਾ ਪਿਓਰ ਟੈਬੀ ਦਾ ਦੁਪੱਟਾ, ਟੈਬੀ ਮਸਲੀਨ ਦਾ ਦੁਪੱਟਾ, ਪਿਓਰ ਸੌਫਟ ਕੁਆਲਿਟੀ। ਇੱਕ ਸ਼ੇਡ ਮਿਲੂਗਾ ਜੀ ਇਹਦੇ ਵਿੱਚ ਲਵੈਂਡਰ ਸ਼ੇਡ, ਕਲਰ ਚੈੱਕ ਕਰ ਲਓ। ਇੱਕ ਮਿਲੇਗਾ ਜੀ ਗ੍ਰੀਨ ਸ਼ੇਡ। ਸੋ ਹੁਣ ਆਪਦਾ ਕੋਈ ਵੀ ਕਲਰ ਤੁਹਾਨੂੰ ਚਾਹੀਦਾ, ਬੁੱਕ ਕਰਾ ਲਿਓ। ਸਭ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ। ਕੋਈ ਵੀ ਸੂਟ ਤੁਹਾਨੂੰ ਚਾਹੀਦਾ, ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ ਦੋਨੋਂ ਆਰਡਰ ਵਾਲੇ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਆ, ਉਹ ਸਾਨੂੰ ਡੀਐਮ ਕਰ ਦੇਣ, ਅਸੀਂ ਉਹਨਾਂ ਨੂੰ ਇੰਸਟਾਗ੍ਰਾਮ ਦਾ ਲਿੰਕ ਵੀ ਸ਼ੇਅਰ ਕਰ ਦਾਂਗੇ। ਉੱਥੇ ਸਾਰੀ ਪਾਰਟੀ ਵੇਅਰ ਵੈਰਾਈਟੀ ਪੈਂਦੀ ਹੈ। ਇੰਸਟਾਗ੍ਰਾਮ ਨੂੰ ਵੀ ਫੋਲੋ ਕਰ ਲਓ, ਫੇਸਬੁੱਕ ਪੇਜ ਨੂੰ ਵੀ ਲਾਈਕ ਫੋਲੋ ਕਰ ਲਓ, ਤਾਂ ਕਿ ਡੇਲੀ ਵੈਰਾਈਟੀ ਉੱਥੇ ਤੁਸੀਂ ਦੇਖ ਸਕੋ ਸਾਡੀ ਵੈਰਾਈਟੀ। ਤੇ ਕੋਈ ਵੀ ਚਾਹੀਦਾ ਹੁਣ ਆਪਣਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਿਓ। ਸਭ ਨੂੰ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ।